ਦੇਖਦੀ ਹਾਂ ਕਿਹਦੇ ਕੋਲ ਦਰਖਾਸਤ ਹੈ।
ਠੀਕ ਹੈ ਜੀ, ਦੇਖ ਕੇ ਤੇ ਦੇਖੋ, ਕੋਈ ਕਹਿੰਦੇ ਇਹਨਾਂ ਕੋਲ ਅਸਲਾ ਸੀ, ਪਿਸਤੌਲ ਸੀ ਇਹਨਾਂ ਦੇ ਕੋਲ, ਕਾਫੀ ਨੁਕਸਾਨ ਇਹਨਾਂ ਨੇ ਕੀਤਾ। ਉਹਨਾਂ ਨੂੰ ਇੱਕ ਅੱਧੇ ਦਿਨ ਦੇ ਵਿੱਚ ਲਿਆਓ ਉਹਨਾਂ ਨੂੰ।
ਜੀ ਜੀ।
ਲਿਆ ਕੇ ਫਿਰ ਇਹਨਾਂ ਨੂੰ ਸੱਦੋ, ਠੀਕ ਹੈ ਜੀ?
ਜੀ।
ਠੀਕ ਹੈ ਜੀ, ਠੀਕ ਹੈ। ਵੇਖੋ, ਅੱਜ ਅਸੀਂ ਪਿੰਡ ਮੂਲਿਆਂਵਾਲ ਦੇ ਪਹੁੰਚੇ ਆ। ਇਹ ਮੂਲਿਆਂਵਾਲ ਦੀ ਕਲੋਨੀ ਆਏ, ਧਾਰੀਵਾਲ ਦੇ ਵਿੱਚ ਏਰੀਆ ਪੈਂਦਾ ਇਹਦਾ, ਜਿੱਥੇ ਸਾਨੂੰ ਗੁਪਤ ਸੂਚਨਾ ਮਿਲੀ ਆ ਕਿ ਜਿਹੜੇ ਸ਼ਾਮੀ 7-8 ਵਜੇ ਦਾ ਟਾਈਮ ਆਏ, ਜਿੱਥੇ ਅਣਪਛਾਤੇ ਬੰਦੇ ਕਾਫੀ ਇਹ ਘਰ ਦੇ ਵਿੱਚ ਦਾਖਲ ਹੋਏ ਆ। ਹੁਣ ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਕਿ ਬੰਦਿਆਂ ਦੀ ਕੋਈ ਪਛਾਣ ਆਈ ਆ, ਕੌਣ ਬੰਦੇ, ਕੀ ਇਹਨਾਂ ਦਾ ਚੱਕਰ ਹੈ ਸਾਰਾ ਹੀ। ਆਓ ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂਜੀ, ਕੀ ਚੱਕਰ ਹੋਇਆ, ਕੌਣ ਨੇ ਬੰਦੇ ਉਹ?
ਇਹ ਭਾਜੀ ਸਾਡੀ ਰਿਸ਼ਤੇਦਾਰੀ ਸੀ ਮਾੜੀ ਮੋਟੀ, ਮੇਰੇ ਭਰਾ ਦੀ ਸਾਲੀ ਆ।
ਅੱਛਾ।
ਸਾਨੂੰ ਨਹੀਂ ਪਤਾ ਇਹਨੇ ਸਾਡੇ ਕੋਲ ਕੋਈ ਪੈਸਾ ਲੈਣਾ ਜਾਂ ਦਿੱਤਾ ਲਿਆ ਨਹੀਂ, ਮੈਨੂੰ ਨਹੀਂ ਇਸ ਗੱਲ ਦਾ ਪਤਾ। ਇਹ ਪਹਿਲਾਂ ਦੋ ਤਿੰਨ ਵਾਰੀ ਇਹਨੂੰ ਮੈਂ ਬਾਹਰ ਦੇ ਵੀਜ਼ੇ ਦਿੱਤੇ ਸੀ ਦੋ। ਸਾਨੂੰ ਇਹ ਗੱਲ ਦਾ ਨਹੀਂ ਪਤਾ, ਮੈਂ ਕੋਈ ਪੈਸਾ ਨਹੀਂ ਇਹਦੇ ਕੋਲ ਲਿਆ, ਨਾ ਮੈਂ ਇਹਦਾ ਕੋਈ ਪੈਸਾ ਦੇਣਾ। ਇਹ ਹੁਣ ਮੇਰਾ ਹਸਬੈਂਡ ਮਰ ਗਿਆ, ਇਹਨੇ ਆਣ ਕੇ ਸਾਡੇ ਤੇ ਹਮਲਾ ਕੀਤਾ, ਸਾਰਾ ਸਾਡਾ ਸਮਾਨ ਭੰਨਿਆ, ਖਿੱਚ ਧੂਹ ਸਾਡੀ ਕੀਤੀ ਨਹੁੰ ਸੱਸ ਦੀ। ਸਾਨੂੰ ਇਹ ਬਾਹਰ ਧੂ ਧੂ ਸੁੱਟਦੇ ਸੀ।
ਇਹ ਮੌਤ ਕਿੰਨੇ ਚਿਰ ਹੋ ਗਿਆ ਹੋਈ ਨੂੰ?
ਇਹਨਾਂ ਦੀ ਮੌਤ ਨੂੰ ਪਿਛਲੇ 14 ਤਰੀਕ ਨੂੰ, ਅੱਜ 14 ਤਰੀਕ ਨੂੰ ਇਹਨਾਂ ਨੂੰ 2 ਮਹੀਨੇ ਅਜੇ ਹੋਏ ਐਰਕਾਂ ਨੂੰ।
ਤੇ ਉਹ ਤੋਂ ਪਹਿਲਾਂ ਇਹ ਕਦੀ ਨਹੀਂ ਆਏ ਇੱਥੇ?
ਕਦੀ ਨਹੀਂ ਆਏ ਭਾਜੀ। 4 ਸਾਲ ਬਾਅਦ ਮੈਂ ਬਾਹਰੋਂ ਆਣ ਕੇ ਇਹਦੀ ਹੁਣ ਸ਼ਕਲ ਵੇਖੀ ਆ।
ਹੂੰ ਹੂੰ
ਪਹਿਲਾਂ ਕੋਈ ਪੈਸੇ ਦਾ ਮਸਲਾ ਨਹੀਂ ਸਾਡੇ ਨਾਲ, ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਆ, ਨਾ ਇਹ ਕਦੀ ਸਾਡੇ ਘਰ ਹੀ ਆਈ ਆ।
ਇਹ ਜਨਾਨੀ ਦਾ ਨਾਂ ਕੀ ਆ?
ਇਹਦਾ ਨਾਂ ਪੰਮੀ ਜੀ।
ਪੰਮੀ, ਇਹ ਕਿੰਨੇ ਬੰਦੇ ਨਾਲ ਲੈ ਕੇ ਆਈ ਆ?
ਇਹ 10-15 ਬੰਦੇ ਨਾਲ ਲੈ ਕੇ ਆਈ ਜੀ।
ਅੱਛਾ ਜੀ।
ਹਾਂਜੀ, ਬੰਦਿਆਂ ਨੇ ਬਹੁਤ ਸਾਨੂੰ ਅਬਾ ਤਬਾ ਬੋਲਿਆ, ਕਹਿੰਦਾ ਕੁੱਤੀਏ ਤੂੰ ਮਹਿਲ ਪਾ ਕੇ ਬੈਠੀ ਆ, ਇਹ ਬੱਲਿਆਂ ਵਾਲੀ ਛੱਤ ਦੇ ਵਿੱਚ ਧੱਕੇ ਖਾਣ ਡਈ ਆ। ਏਦਾਂ ਇਹਨਾਂ ਨੇ ਬਹੁਤ ਮੇਰੀ ਨੂੰਹ ਨੂੰ, ਮੈਨੂੰ ਮਾੜਾ ਚੰਗਾ ਇਹਨੇ ਬੁਲਵਾਇਆ ਕੋਲ ਖਲੋ ਕੇ। ਇਹ ਦੋਵੇਂ ਭੈਣਾਂ ਨਾਲ ਆਈਆਂ। ਇਹਨਾਂ ਨੇ ਸਾਡੀ ਕੋਈ ਵਾਹ ਪੇਸ਼ ਨਹੀਂ ਜਾਣ ਦਿੱਤੀ। ਪਿਸਤੌਲ ਦੀ ਨੋਕ ਦੇ ਨਾਲ ਇਹਨਾਂ ਨੇ ਸਾਡਾ ਸਮਾਨ ਖੜਿਆ, ਸਾਡੀਆਂ ਦੋ ਸਕੂਟਰੀਆਂ, ਸਾਡੀ ਐਲਡੀ, ਸਾਡੀ ਲੰਬਾਰੀ ਫੋਲੀ ਵਿੱਚ ਪੈਸੇ ਸੀ ਥੋੜੇ ਜਿਹੇ, ਉਹ ਵੀ ਲੈ ਕੇ ਗਈ ਆ। ਮੇਰੀ ਚੈਨ ਹੀ, ਮੇਰੀਆਂ ਵਾਲੀਆਂ, 100 ਦਿਨਾਰ ਹੀ ਵਿੱਚ, ਬਾਕੀ ਪੈਸੇ ਉਦਾਂ ਹੀ 6-7 ਹਜ਼ਾਰ ਰੁਪਈਆ ਸਾਰਾ ਇਹਨੇ ਲੈ ਕੇ। ਮੈਂ ਇਹਦੇ ਕੋਲ ਬੈਗ ਖੋਹਣ ਦੀ, ਪਰਸ ਖੋਹਣ ਦੀ ਕੋਸ਼ਿਸ਼ ਕੀਤੀ, ਇਹਨੇ ਨਹੀਂ ਦਿੱਤਾ।
ਪਿਸਤੌਲ ਕਿੰਨੇ ਬੰਦਿਆਂ ਕੋਲ ਸੀ?
ਇੱਕ ਹੀ ਬੰਦਾ ਸੀ ਗਾੜੀ ਜਿਹੜਾ ਸਕੂਟਰੀ ਖਿੱਚਣ ਡਿਆ ਸੀ, ਉਹਨੇ ਏਦਾਂ ਕਰਕੇ ਪਿਸਤੌਲ ਕੱਢਿਆ, ਫਿਰ ਇਹਨਾਂ ਨੇ ਸਾਡੀ LCD ਲਾਹੀ।
ਅੱਛਾ, ਪਿਸਤੌਲ ਇਹਦੇ ਕੋਲ ਸੀ?
ਹਾਂਜੀ, ਦੋ ਪਿਸਤੌਲ ਲੈ ਕੇ ਆਏ।
ਦੋ ਪਿਸਤੌਲ ਆ ਜੀ, ਵੇਖੋ।
ਦੋ ਪਿਸਤੌਲ, ਬਾਕੀ ਦਾਤਰ, ਇਹ ਕਿਰਪਾਨਾਂ ਨੇ ਸਭ ਕੁਝ ਲੈ ਕੇ ਆਏ, ਏਡੇ ਏਡੇ ਉੱਚੇ ਦਾਤਰ ਇਹਨਾਂ ਦੇ ਕੋਲ। ਫਿਰ ਮੈਂ ਆਪਣੇ ਬੱਚੇ ਨੂੰ ਕਿਹਾ ਕਿ ਤੂੰ ਗਾੜੀ ਨਹੀਂ ਹੋਣਾ, ਸਾਹਮਣੇ ਨਹੀਂ ਹੋਣਾ, ਜੋ ਖੜਦੇ ਲੈਣ ਦੇ। ਤੇ ਲੈ ਕੇ ਗਈ ਆ। ਇਹਨਾਂ ਨੇ ਸਾਨੂੰ ਬਹੁਤ ਜਲੀਲ ਕੀਤਾ, ਕੋਈ ਸਾਡੀ ਸੁਣਵਾਈ ਨਹੀਂ ਹੋਈ, ਕੋਈ ਪੁਲਿਸ ਨਹੀਂ ਆਈ ਮੌਕੇ ਤੇ।
ਤੇ ਤੁਸੀਂ ਫੋਨ ਕਿੱਥੇ ਕੀਤਾ ਵਾ ਤੁਸੀਂ?
ਅਸੀਂ ਫੋਨ ਕੀਤਾ ਚੰਡੀਗੜ੍ਹ, 2 ਘੰਟੇ ਬਾਅਦ, 1.5 ਘੰਟੇ ਬਾਅਦ ਇਦਾਂ ਕਰਕੇ ਪੁਲਿਸ ਆਈ। ਅਸੀਂ ਜਦੋਂ ਮੈਂ ਫੇਰ ਪੁਲਿਸ ਨੂੰ ਫੋਨ ਕੀਤਾ, ਮੈਂ ਕਿਹਾ ਹੁਣ ਭਾਜੀ ਉਹ ਲੈ ਕੇ ਚੱਲ ਗਏ ਨੇ। ਇੰਨਾ ਮੈਂ ਰੋਈ ਖਪੀ, ਫਿਰ ਇਹ ਬਾਅਦ ਵਿੱਚ ਆਈ।
ਵੇਖੋ, ਸਰਕਾਰ ਵੱਲੋਂ ਇਹ ਫਰਿਸ਼ਤਾ ਸਕੀਮ ਚਲਾਈ ਗਈ ਹੈ ਜਿਹੜੀ ਕਿ 5 ਮਿੰਟ ਦੇ ਅੰਦਰ ਅੰਦਰ ਹੁੰਦੀ ਆ। ਜਦੋਂ ਸਾਰੀ ਵਾਰਦਾਤ ਹੋ ਗਈ ਆ, ਉਸ ਤੋਂ ਬਾਅਦ ਫੇਰ ਇਹ ਆਏ ਆ ਤੇ ਆ ਕੇ ਫੇਰ ਇਹਨਾਂ ਨੇ ਕੀ ਕੀਤਾ?
ਇਹਨਾਂ ਨੇ ਆਣ ਕੇ ਕੁਛ ਨਹੀਂ ਕੀਤਾ, ਬਸ ਇਹੀ ਸਾਡੇ ਬਿਆਨ ਲਏ ਆ। ਫਿਰ ਇਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਜਾ ਕੇ ਅਸੀਂ ਨੌਸ਼ਹਿਰੇ ਗਏ, ਨੌਸ਼ਹਿਰੇ ਚੌਂਕੀ ਬੰਦ ਸੀਗੀ।
ਕਿੱਥੇ ਰਿਪੋਰਟ ਲਿਖਾਓਗੇ ਤੁਸੀਂ? ਅੱਛਾ।
ਫਿਰ ਅਸੀਂ ਉੱਥੇ ਸੇਖਵੀਂ ਗਏ ਆ। ਅਮਨਦੀਪ ਕੌਰ ਦੇ ਨਾਂ ਤੇ ਰਿਪੋਰਟ ਲਿਖੀ, ਇਹ ਘਰ ਹੀ ਅਮਨਦੀਪ ਦਾ ਵਾ। ਹਾਂਜੀ।
ਤੇ ਉਸ ਤੋਂ ਬਾਅਦ ਅੱਜ ਤੱਕ ਕੋਈ ਨਹੀਂ ਆਇਆ, ਅੱਜ 23 ਤਰੀਕ ਹੋ ਚਲੀ ਆ।
ਨਹੀਂ, ਕੋਈ ਨਹੀਂ ਵੜਿਆ ਇੱਥੇ ਜੀ।
LCD ਕਿੱਥੋਂ ਲਈ ਆ? ਵਿਖਾਓ ਜਰਾ।
LCD ਲਾਈ ਆ ਸਾਹਮਣੇ। LCD ਧੂੜ ਧਾ ਕੇ ਪਤਾ ਨਹੀਂ ਤੋੜਤੀ।
ਆਹ ਦੇਖੋ ਇਹਨਾਂ ਦੀਆਂ ਤਾਰਾਂ ਕਿਵੇਂ ਤੋੜੀਆਂ ਨੇ, ਪੂਰਾ ਗੁੰਡਾਗਰਦੀ ਕੀਤੀ ਆ। ਜੇ ਕੋਈ ਲੈਣ ਦੇਣੀ ਤੇ ਕਿਤੇ ਰਿਪੋਰਟ ਦਿੰਦੇ ਇਹਨਾਂ ਦੇ ਉੱਤੇ, ਉੱਥੇ ਬਹਿ ਕੇ ਗੱਲਬਾਤ ਕਰਦੇ। ਉਹ ਗੁੱਡੀ ਆਹ ਗੁੱਡੀ ਇੱਥੇ ਘਰ ਹਾਂ ਕੀ ਕਿੱਦਾਂ ਹੋਈ ਆ?
ਇਹ ਵਿਚਾਰੀ ਰੋਈ।
ਇਹਨਾਂ ਨੇ ਆ ਘਰ ਆ ਕੇ ਸਾਡੇ ਨਾਲ ਹੱਥੀਂ ਪਏ, ਸਾਡਾ ਗੱਲਬਾਤ ਕੀਤੀ, ਕਹਿੰਦੇ ਅਸੀਂ ਸਮਾਨ ਲੈ ਕੇ ਜਾਣਾ ਚੁੱਕ ਕੇ, ਜੇ ਸਮਾਨ ਨਾ ਦਿੱਤਾ ਤਾਂ ਅਸੀਂ ਤੁਹਾਡੇ ਨਿਆਣੇ ਲੈ ਜਾਣੇ ਚੁੱਕ ਕੇ।
ਸਕੂਟਰੀਆਂ ਕਿੰਨੀਆਂ ਖੜੀਆਂ?
ਸਾਡੀਆਂ ਦੋ ਸਕੂਟਰੀਆਂ, ਮੇਰੇ ਪੇਕਿਆਂ ਦੀ ਸਕੂਟਰੀ ਸੀ, ਇੱਕ ਮੇਰੀ ਸੀ, ਇੱਥੇ ਪਈ ਸੀ, ਉਹ ਵੀ ਲੈ ਕੇ ਆਂਦੇ ਅਸੀਂ ਇਹ ਵੀ ਖੜਨੀ, ਲੋਕ ਤੋੜ ਕੇ ਲੈ ਗਏ ਸਕੂਟਰੀਆਂ ਦੇ।
ਇਹ ਲੋਕ ਜਿਹੜਾ ਸੀ ਆਪਣੇ ਸੋਨਾ ਸਾਨਾ ਕੀ ਖੜਿਆ, ਕੋਈ ਪੈਸਾ ਧੇਲਾ ਅਲਮਾਰੀ ਉਹਦੀ?
ਹਾਂਜੀ, ਪੈਸੇ ਧੇਲੇ ਲੈ ਗਏ, ਨਾਲ ਚੈਨੀ, ਮੰਮੀ ਦੇ ਟੌਪਸ ਸੀ, ਉਹ ਲੈ ਕੇ ਗਏ ਲੰਬਾਰੀ।
ਅਲਮਾਰੀ ਵਿਖਾਓ ਮਾੜੀ ਅੰਦਰ, ਕਿੱਥੇ ਅਲਮਾਰੀ ਕਿਹੜੀ ਆ? ਆਪ ਖਾਈਏ ਰੱਖ। ਅੱਛਾ, ਇੱਥੋਂ ਤੱਕ ਇਹ ਬੈਗ ਅੰਦਰ ਵੜੇ ਆ ਲੋਕ ਇਹ।
ਹਾਂਜੀ, ਉਦੋਂ ਦੀ ਅਸੀਂ ਅਲਮਾਰੀ ਨੂੰ ਲੋਕ ਨਹੀਂ ਲਾਇਆ ਇਹਨਾਂ ਨੇ, ਤੇ ਜਿੱਪ ਖੋਲੀ ਸਾਡੀ।
ਹਾਂ ਠੀਕ ਆ, ਦੇਖੋ ਪਿੱਛੇ ਹਟਿਓ ਜਰਾ। ਥੋੜਾ ਪਿੱਛੇ ਹਟਿਓ, ਇੱਕ ਸਾਈਡ ਤੇ ਹੋ। ਅੱਛਾ, ਇਹ ਅਲਮਾਰੀ ਦੇ ਵਿੱਚ ਜਿਹੜਾ ਸਮਾਨ ਸਾਰਾ ਕੱਢ ਕੇ ਖੜਿਆ ਇਹਨਾਂ ਨੇ, ਹਨਾ?
ਹਾਂਜੀ, ਉਹ ਅਲਮਾਰੀ ਨਾਲ ਹੀ ਲੋਕ ਲਾ ਕੇ ਰੱਖਦੇ ਆ, ਇਹਨਾਂ ਨੇ ਸਾਡਾ ਲੋਕ ਅਸੀਂ ਉਸੇ ਕਰਕੇ ਬੰਦ ਨਹੀਂ ਕੀਤਾ।
ਅੱਛਾ ਅੱਛਾ ਅੱਛਾ, ਲੋਕ ਲਾ ਸਭ ਤੋੜ ਛੱਡੇ ਇਹਨਾਂ ਨੇ।
ਹਾਂਜੀ,
ਆਹ ਦੇਖੋ ਲੋਕ ਵੀ ਸਾਰੇ ਟੁੱਟੇ ਆ, ਕਿੱਡੀ ਤਗੜੀ ਜਿਹੜੀ ਗੁੰਡਾਗਰਦੀ ਕੀਤੀ ਆ। ਆਹ ਅਲਮਾਰੀ ਇੱਧਰ ਵੀ ਵੇਖੋ ਜਰਾ, ਆਹ ਵੇਖੋ
ਸਾਡਾ ਕੱਪੜਾ ਲੀੜਾ ਸਾਰਾ ਤਹਿ
ਸਾਰਾ ਕੁਝ ਕੀਤਾ ਸਾਰਾ ਇਹਨਾਂ ਨੇ ਲੋਕ ਤੋੜੇ ਆ। ਕਿੱਥੇ ਲੰਘ ਕੇ ਕਿੱਥੋਂ ਤੱਕ ਇਹ ਆਏ ਨੇ ਲੋਕ ਇਹ ਹੈ। ਇਹ ਸੇਖਵਾਂ ਥਾਣੇ ਦੇ ਵਿੱਚ ਜਦੋਂ ਤੁਹਾਨੂੰ ਰਿਪੋਰਟ ਦਿੱਤੀ, ਅੱਜ ਕਿੰਨੇ ਦਿਨ ਹੋ ਚੱਲੇ ਆ?
ਅੱਜ 3 ਦਿਨ ਹੋ ਗਏ ਨੇ।
ਕੋਈ ਨਹੀਂ ਇੱਥੇ ਆਇਆ?
ਨਾ, ਕੋਈ ਨਹੀਂ ਆਇਆ ਨਾ।
ਵੇਖੋ ਪੁਲਿਸ ਦੇ ਵਿੱਚ ਰਿਪੋਰਟ ਦਿੱਤੀ ਨਹੀਂ ਜੋ ਕੋਈ ਨਹੀਂ ਆਇਆ। ਨੰਬਰ ਲਾਓ ਸੇਖਵਾਂ ਨੂੰ, ਕੱਢੋ ਨੰਬਰ ਜਰਾ ਕੁ। ਅੱਛਾ
ਮੌਜੂਦਾ ਸਰਪੰਚ ਦਾ ਵੀ ਮੈਂ ਏਦਾਂ ਗੇਟ ਖੜਕਾਇਆ, ਕਹਿੰਦੀ ਘਰ ਹੈ ਨੀ ਗੇ।
ਅੱਛਾ,
ਬਾਅਦ ਵਿੱਚ ਜਦੋਂ ਆਇਆ, ਅੱਜ 3 ਦਿਨ ਹੋ ਗਏ, ਪੰਚਾਇਤ ਵਿੱਚੋਂ ਵੀ ਕੋਈ ਜੀ ਨਹੀਂ ਸਾਡੇ ਘਰ ਵੜਿਆ।
ਵੇਖੋ ਇਹਨਾਂ ਕੰਮਾਂ ਨੂੰ ਆਪਾਂ ਪੰਚਾਇਤਾਂ ਚੰਗੀਆਂ ਬਣਾਉਂਦੇ ਆ ਵੀ ਪੰਚਾਇਤ ਜਿਹੜੀ ਆ ਜੇ ਇੰਨੀ ਵਾਰਦਾਤ ਹੋਈ ਹੋਵੇ ਤੇ ਕੋਈ ਨਹੀਂ ਘਰ ਵੜਿਆ।
ਪੰਚਾਇਤ ਨੇ ਵੀ ਸਾਨੂੰ ਪੁੱਛਿਆ, ਅਸੀਂ ਫਿਰ ਦੂਜੇ ਪਾਸੇ ਜਾ ਕੇ ਦੂਜੀ ਪੰਚਾਇਤ ਦੇ ਨਾਲ ਗੱਲ ਕੀਤੀ, ਜਿਹੜੀ ਵਿਚਾਰੀ ਪੁਰਾਣੀ ਪੰਚਾਇਤ ਆ, ਉਹ ਸਾਡੇ ਘਰ ਆਏ ਆ, ਉਹ ਸਾਡੀ ਗੱਲਬਾਤ ਕਰਨ ਡਏ ਆ।
ਨਵੀਂ ਨੇ ਕੋਈ ਸੁਣਵਾਈ ਨਹੀਂ ਕੀਤੀ।
ਨਹੀਂ, ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਨਵੀਂ ਨੇ ਸਾਡੀ ਕੋਈ ਨਹੀਂ ਸੁਣੀ।
ਵੇਖੋ ਇਹੋ ਜਿਹੀਆਂ ਪੰਚਾਇਤਾਂ ਵੀ ਹੋਣ ਜਿਹੜੀਆਂ ਪਿੰਡਾਂ ਦੇ ਵਿੱਚ ਕਿਸੇ ਦਾ ਕੋਈ ਸੁਣਵਾਈ ਨਾ ਕਰ।
ਹੁਣ ਪੁੱਛ ਕੇ ਆਏ ਆ ਸਰਪੰਚ ਘਰੋਂ, ਸਰਪੰਚ ਘਰੋਂ ਪੁੱਛ ਕੇ ਆਏ ਆ ਕਿ ਉਹਨਾਂ ਘਰ ਚੱਲੇ ਆ।
ਹਾਂਜੀ,
ਉਹ ਜਨਾਨੀ ਮੈਨੂੰ ਇੱਥੇ ਕਹਿ ਕੇ ਗਈ, ਕਹਿੰਦੀ ਸਾਨੂੰ ਸਰਪੰਚ ਦੀ ਘਰ ਦੀ ਨੇ ਕਿਹਾ ਤੁਸੀਂ ਜੋ ਕਰਨਾ ਕਰੋ, ਤੁਸੀਂ ਪੈਸੇ ਲੈਣੇ ਆ, ਜਿੱਦਾਂ ਮਰਜ਼ੀ ਕਰੋ, ਅਸੀਂ ਨਹੀਂ ਬੋਲਦੇ।
ਵੇਖੋ ਇਹੋ ਜਿਹੀ ਸ਼ੈ ਨੰਬਰ ਲਾਓ ਜਰਾ, ਕਹਿੰਦਾ ਨੂੰ ਇਹਨਾਂ ਨਾਲ ਗੱਲਬਾਤ ਕਰੀਏ। ਦਰਖਾਸਤ ਦਿੱਤੀ ਨੂੰ ਅੱਜ 3 ਦਿਨ ਹੋ ਚਲੇ ਨੇ, ਇਹ ਕਿਉਂ ਨਹੀਂ ਪੁਲਿਸ ਨੇ ਕਾਰਵਾਈ ਕੀਤੀ? ਐਡਾ ਗੁੰਡਾ ਨਾਚ, ਪਿਸਤੌਲ ਅਸਲਾ ਲਈ ਫਿਰਦੇ। ਜਦੋਂ ਇਲੈਕਸ਼ਨ ਆਉਂਦੀ ਜਿਹੜੀਆਂ ਸਰਕਾਰੀ ਹਥਿਆਰ ਨੇ ਉਹ ਸਰਕਾਰ ਜਮ੍ਹਾਂ ਕਰਾਉਂਦੀ ਆ, ਲੇਕਿਨ ਇਹ ਹਥਿਆਰ ਜਿਹੜੇ ਨੇ ਇਹਨਾਂ ਤੇ ਕਿਉਂ ਨਹੀਂ ਕਾਰਵਾਈ ਹੋਣ ਰਹੀ? 3 ਦਿਨਾਂ 'ਚ ਹੋ ਚਲੇ ਨੇ। ਲੈ ਨੰਬਰ।
ਹੁਣ ਸਾਨੂੰ ਇੰਨਾ ਭਾਜੀ ਖਰਚਾ ਵੀ ਕਦੋਂ ਵੀ ਸਾਨੂੰ
ਹੈਲੋ
ਹੈਲੋ ਹੈਲੋ,
ਇੰਨਾ ਡਰ ਵਾ ਨਾ ਵੀ ਸਾਨੂੰ।
ਮੈਡਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਹ ਸੇਖਵਾਂ ਥਾਣੇ ਤੋਂ ਬੋਲਦੇ ਜੀ ਅਫਸਰ ਸਾਹਿਬ?
ਹਾਂਜੀ ਮੈਡਮ ਜੀ, ਗੱਲ ਇਹ ਆ ਵੀ ਮੈਂ ਰਣਜੀਤ ਸਿੰਘ ਰਿਪੋਰਟਰ ਬੋਲਣ ਡਿਆ, ਪਿੰਡ ਮੂਲਿਆਂਵਾਲ ਦੇ ਵਿੱਚ ਅਸੀਂ ਪਹੁੰਚੇ ਆ।
ਮੀਆਂ ਦੇ
ਪਿੰਡ ਮੂਲਿਆਂਵਾਲ ਦੇ ਵਿੱਚ ਕਲੋਨੀ ਆ ਜਿੱਥੇ ਡਾਕਾ ਪਰਸੋਂ ਰਾਤ ਦਾ ਪਿਆ ਵਾ ਤੇ ਹਾਂ, ਮੂਲਿਆਂ ਦੀ ਕਲੋਨੀ ਆ ਤੇ ਉਹ ਤੁਹਾਡੇ ਰਿਪੋਰਟ ਇਹ ਰਾਤ ਲਿਖਾਉਣ ਵਾਸਤੇ ਆਏ ਆ ਇੱਥੇ।
ਮੂਲਿਆਂਵਾਲ ਦੇ। ਅੱਜ ਜੀ?
ਨਹੀਂ ਜੀ, 21 ਤਰੀਕ ਦੀ ਰਾਤ ਨੂੰ। ਰਾਤ ਕਿੰਨੇ ਵਜੇ ਭੈਣ ਜੀ?
11 ਵਜੇ।
11 ਵਜੇ ਰਾਤ ਨੂੰ ਰਿਪੋਰਟ ਲਿਖਾ ਕੇ ਗਏ ਤੁਹਾਡੇ।
11 ਵਜੇ?
ਜੀ।
21 ਤਰੀਕ ਰਾਤ।
ਹਾਂਜੀ, ਜਿਸ ਦੇ ਉੱਤੇ ਕੋਈ ਵੀ ਅਜੇ ਤੱਕ ਕਾਰਵਾਈ ਨਹੀਂ ਹੋਈ। ਕਿਸੇ ਨਾਂ ਤੇ ਆ ਜੀ ਰਿਪੋਰਟ? ਇੱਕ ਮਿੰਟ ਦੱਸਿਓ। ਅਮਨਦੀਪ ਦੇ ਨਾਂ ਦੇ ਉੱਤੇ ਆ ਤੇ ਗਾੜੀ ਪਰ ਕਿਹਦੇ ਆ?
ਪੰਮੀ ਦੇ।
ਪੰਮੀ ਦੇ ਨਾਂ ਦੇ ਉੱਤੇ।
ਜਾਦਪੁਰ ਸੇਖਵਾਂ।
ਜੀ।
ਪੰਮੀ।
ਪੰਮੀ ਦੇ ਨਾਂ ਤੇ, ਤੇ ਪੰਮੀ ਲੈ ਕੇ ਆਈ ਆ ਬੰਦੇ ਕੋਈ 10 15 ਦੱਸਦੇ ਆ, ਬਹੁਤ ਨੁਕਸਾਨ ਕੀਤਾ ਇਹਨਾਂ ਦਾ। ਸਕੂਟਰੀਆਂ ਦੋ ਹੀ ਉਹ ਵੀ ਲੈ ਗਏ ਆ ਤੇ ਇੱਕ LCD ਲਾ ਕੇ ਲੈ ਗਏ ਆ।
ਪੰਮੀ ਕਿੱਥੋਂ ਦੇ ਆ?
ਪੰਮੀ ਕਿਹੜੇ ਪਿੰਡ ਦੀ ਆ ਜੀ?
ਜਾਦਪੁਰ ਸੇਖਵਾਂ।
ਹਾਂਜੀ?
ਜਾਦਪੁਰ ਸੇਖਵਾਂ।
ਆਜ਼ਾਦਪੁਰ ਸੇਖਵਾਂ ਜੀ।
ਜਾਦਪੁਰ ਸੇਖਵਾਂ
ਸੇਖਵਾਂ। ਜੀ।
ਬੰਦੇ ਉਹਦੇ ਮੁੰਡੇ ਦੋ ਤਿੰਨ, ਪਤਾ ਨਹੀਂ ਕਿੰਨੇ ਕੁ ਜਾਣੇ, ਉਹਦੇ ਮੁੰਡੇ ਦਾ ਨਾਂ ਪ੍ਰਿੰਸ ਜੇ।
ਮੈਡਮ ਜੀ, ਲਿਖਾ ਕੇ ਤੁਹਾਨੂੰ ਰਿਪੋਰਟ ਦੇ ਉੱਤੇ ਸਭ ਕੁਝ ਲਿਖਾ ਕੇ ਗਏ ਆ, ਜੀਆਂ ਦੇ ਨਾਂ ਲਿਖਾਏ ਨੇ।
ਸਰ, ਮੇਰੀ ਇਲੈਕਸ਼ਨ ਡਿਊਟੀ ਲੱਗੀ ਸੀ ਉੱਥੇ।
ਜੀ।
ਆਪਾਂ ਬਟਾਲੇ ਜੀ।
ਜੀ।
ਮੈਂ ਉਸ ਟਾਈਮ ਇੱਥੇ ਨਹੀਂ ਸੀ।
ਜੀ।